ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਮਾਤਾ ਖੀਵੀ ਜੀ ਦਾ ਵਿਆਹ। ਭਾਈ ਫੇਰੂ ਮੱਲ ਜੀ ਨੇ ਕੁਝ ਸਮਾਂ ਪਿੰਡ ਹਰੀਕੇ ਵਿੱਚ ਦੁਕਾਨਦਾਰੀ ਕੀਤੀ ਸੀ ਅਤੇ ਕੁਝ ਸਮਾਂ ਉੱਥੇ ਰਹੇ ਸਨ, ਪਰ ਥੋੜਾ ਸਮਾਂ ਉੱਥੇ ਰਹਿ ਕੇ ਉਹ ਪਰਿਵਾਰ ਸਮੇਤ ਪਿੰਡ ਖਡੂਰ ਆ ਗਏ ਸਨ। ਉੱਥੇ ਵੀ ਉਹਨਾਂ ਨੇ ਦੁਕਾਨਦਾਰੀ ਦਾ ਕੰਮ ਸ਼ੁਰੂ ਕਰ ਲਿਆ ਸੀ। ਪਿੰਡ ਖਡੂਰ ਵਿਖੇ ਮੱਤੇ ਕੀ ਸਰਾਂ ਦੇ ਚੌਧਰੀ ਤਖਤਮਲ ਦੀ ਬੇਟੀ ਬੀਬੀ ਬਰਾਈ ਭਾਈ ਮਹਿਮੇ ਨਾਲ ਵਿਆਹੀ ਹੋਈ ਸੀ। ਬੀਬੀ ਬਰਾਈ ਦਾ ਨਾਮ ਕੁਝ ਵਿਦਵਾਨਾਂ ਨੇ ਬੀਬੀ ਭਰਾਈ ਵੀ ਲਿਖਿਆ ਹੈ। ਉਹ ਰਿਸ਼ਤੇ ਵਿੱਚ ਭਾਈ ਲਹਿਣਾ ਜੀ ਦੀ ਭੂਆ ਲੱਗਦੀ ਸੀ। ਪਿੰਡ ਖਡੂਰ ਵਿੱਚ ਭਾਈ ਫੇਰੂ ਮੱਲ ਜੀ ਦੀ ਦੁਕਾਨ ਕਾਫੀ ਚੱਲ ਪਈ ਸੀ। ਭਾਈ ਲਹਿਣਾ ਜੀ ਵੀ ਦੁਕਾਨ ਤੇ ਬਹਿਣ ਲੱਗ ਪਏ ਸਨ। ਪਿੰਡ ਖਡੂਰ ਵਿਖੇ ਭਾਈ ਫੇਰੂ ਮੱਲ ਜੀ ਸੰਗਤ ਲੈ ਕੇ ਹਰ ਸਾਲ ਦੇਵੀ ਦੇ ਚਾਲੇ ਤੇ ਜਾਂਦੇ ਸਨ। ਪਿੰਡ ਸੰਘਰ ਵਿੱਚ ਦੇਵੀ ਚੰਦ ਖੱਤਰੀ ਅਤੇ ਉਹਨਾਂ ਦੀ ਸੁਪਤਨੀ ਮਾਤਾ ਕਰਮ ਦੇਵੀ ਜੀ ਰਹਿੰਦੇ ਸਨ। ਉਹਨਾਂ ਦੇ ਘਰ ਇੱਕ ਸੁੰਦਰ, ਸੁਸ਼ੀਲ ਅਤੇ ਸੰਸਕਾਰੀ ਬੇਟੀ ਮਾਤਾ ਖੀਵੀ ਜੀ ਵੀ ਸਨ। ਬੀਬੀ ਭਰਾਈ ਦਾ ਭਾਈ ਫੇਰੂ ਮੱਲ ਜੀ ਦੇ ਘਰ ਆਉਣਾ ਜਾਣਾ ਬਣਿਆ ਰਹਿੰਦਾ ਸੀ। ਭਾਈ ਦੇਵੀ ਚੰਦ ਵੀ ਦੇਵੀ ਦੇ ਪੁਜਾਰੀ ਸਨ। ਉਹਨਾਂ ਦੀ ਪੁੱਤਰੀ ਮਾਤਾ ਖੀਵੀ ਜੀ ਵੀ ਵਿਆਹ ਦੀ ਉਮਰ ਦੇ ਯੋਗ ਹੋ ਗਏ ਸਨ। ਉਸ ਨੇ ਵੇਖਿਆ ਕਿ ਮਾਤਾ ਖੀਵੀ ਜੀ ਲਈ ਭਾਈ ਲਹਿਣਾ ਜੀ ਬਹੁਤ ਯੋਗ ਵਰ ਹਨ। ਬੀਬੀ ਬਰਾਈ ਨੇ ਦੇਵੀ ਚੰਦ ਨਾਲ ਮਾਤਾ ਖੀਵੀ ਜੀ ਦੇ ਰਿਸ਼ਤੇ ਦੀ ਗੱਲ ਕੀਤੀ ਅਤੇ ਉਹਨਾਂ ਨੂੰ ਦੱਸਿਆ ਕਿ ਭਾਈ ਲਹਿਣਾ ਜੀ ਤੋਂ ਯੋਗ ਵਰ ਮਾਤਾ ਖੀਵੀ ਜੀ ਲਈ ਹੋਰ ਨਹੀਂ ਹੋ ਸਕਦਾ। ਭਾਈ ਦੇਵੀ ਚੰਦ ਅਤੇ ਮਾਤਾ ਕਰਮੋ ਜੀ ਨੇ ਆਪਣੀ ਬੇਟੀ ਦੇ ਰਿਸ਼ਤੇ ਬਾਰੇ ਬੀਬੀ ਬਰਾਈ ਨੂੰ ਹਾਂ ਕਰ ਦਿੱਤੀ ਸੀ। ਫਿਰ ਉਸਨੇ ਪਿੰਡ ਖਡੂਰ ਵਿੱਚ ਆ ਕੇ ਭਾਈ ਫੇਰੂ ਮੱਲ ਅਤੇ ਮਾਤਾ ਰਾਮੋ ਜੀ ਨਾਲ ਸਾਰੀ ਗੱਲ ਕੀਤੀ। ਉਹ ਵੀ ਭਾਈ ਲਹਿਣਾ ਜੀ ਅਤੇ ਮਾਤਾ ਖੀਵੀ ਜੀ ਦੇ ਰਿਸ਼ਤੇ ਬਾਰੇ ਸਹਿਮਤ ਹੋ ਗਏ ਸਨ। ਉਹਨਾਂ ਨੇ ਬੀਬੀ ਬਰਾਈ ਰਾਹੀਂ ਭਾਈ ਦੇਵੀ ਚੰਦ ਨਾਲ ਸਲਾਹ ਕਰਕੇ ਵਿਆਹ ਦੀ ਤਰੀਕ ਰੱਖ ਲਈ ਸੀ। ਫਿਰ ਉਸ ਨਿਸ਼ਚਿਤ ਤਰੀਕ ਤੇ 1519 ਈਸਵੀ ਵਿੱਚ ਭਾਈ ਲਹਿਣਾ ਜੀ ਬਰਾਤ ਲੈ ਕੇ ਪਿੰਡ ਸੰਘਰ ਪਹੁੰਚੇ ਸਨ। ਸੰਘਰ ਪਿੰਡ ਦੇ ਵਾਸੀਆਂ ਨੇ ਭਾਈ ਦੇਵੀ ਚੰਦ ਦੇ ਰਿਸ਼ਤੇਦਾਰਾਂ ਅਤੇ ਪਰਿਵਾਰਕ ਮੈਂਬਰਾਂ ਨਾਲ ਬਰਾਤ ਦਾ ਬੜਾ ਸਵਾਗਤ ਕੀਤਾ ਸੀ। ਧਾਰਮਿਕ ਰੀਤੀ ਰਿਵਾਜਾਂ ਨਾਲ ਭਾਈ ਲਹਿਣਾ ਜੀ ਅਤੇ ਮਾਤਾ ਖੀਵੀ ਦਾ ਵਿਆਹ ਹੋ ਗਿਆ ਸੀ। ਮਾਤਾ ਖੀਵੀ ਜੀ ਆਪਣੇ ਸਹੁਰੇ ਘਰ ਪਿੰਡ ਖਡੂਰ ਵਿਖੇ ਆ ਗਏ ਸਨ। ਭਾਈ ਲਹਿਣਾ ਜੀ ਅਤੇ ਮਾਤਾ ਖੀਵੀ ਦੇ ਘਰ ਦੋ ਸੁਪੁੱਤਰ ਭਾਈ ਦਾਤੂ ਜੀ ਅਤੇ ਭਾਈ ਦਾਸੂ ਜੀ ਅਤੇ ਦੋ ਸੁਪੁੱਤਰੀਆਂ ਬੀਬੀ ਅਮਰੋ ਜੀ ਅਤੇ ਬੀਬੀ ਅਨੋਖੀ ਜੀ ਦਾ ਜਨਮ ਹੋਇਆ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਤੁਸੀਂ ਇਹ ਸਾਖੀ ਹੋਰ ਸੰਗਤਾਂ ਵਿੱਚ ਸ਼ੇਅਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।